ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ, ਲਹਿੰਦਾ ਤੇ ਚੜ੍ਹਦਾ ਪੰਜਾਬ ਸਦਾ ਹੀ ਸੁਖੀ ਰਹੇ। ਠੀਕ ਹੈ ਜੀ। ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿਹੜੇ ਆਪਰੇਸ਼ਨ ਆਪਣੇ ਸਹੀ ਸਲਾਮਤ ਹੋ ਗਏ ਆ ਜੀ। ਦੋ ਆਪਰੇਸ਼ਨ ਸੀ ਵਾਈਫ ਦੇ, ਹੈ ਨਾ, ਤੇ ਦੋਨੇ ਠੀਕ ਠਾਕ ਹੋ ਗਏ ਆ। ਅਸੀਂ ਸ਼ੁਕਰਾਨਾ ਕਰਦੇ ਹਾਂ ਉਸ ਮਾਲਕ ਦਾ, ਹੈ ਨਾ, ਤੁਹਾਡਾ ਭਰਾਵਾਂ ਦਾ, ਜਿਹੜੇ ਅਰਦਾਸਾਂ ਕਰਦੇ ਆ।
ਜੀ, ਜੀ।
ਤੇ ਨੰਬਰ 2 ਤੇ ਇੱਕ ਚੀਜ਼ ਦੇਖੀ ਮੈਂ ਆ ਕੇ ਹਸਪੀਟਲ ਦੇ ਵਿੱਚ ਵੀ ਤਿੰਨ ਤੋਂ ਚਾਰ ਮੌਤਾਂ ਇੱਥੇ ਡੇਲੀ ਅਟੈਕ ਨਾਲ ਹੁੰਦੀਆਂ ਇਸ ਹਸਪੀਟਲ ਦੇ ਅੰਦਰ।
ਹਾਂਜੀ।
ਸੁਬਾਹ ਇੱਕ ਨੌਜਵਾਨ ਮੁੰਡੇ ਨੂੰ ਲੈ ਕੇ ਆਏ 5 ਵਜੇ ਜਿੰਮ ਚੋਂ।
ਹਾਂਜੀ। ਹਾਂ।
ਜਿੰਮ ਲਾਉਣ ਆਇਆ ਸੀ ਘਰੋਂ।
ਅੱਛਾ ਜੀ।
ਤੇ ਜਿੰਮ ਲਾਉਣ ਤੋਂ ਪਹਿਲਾਂ ਹੀ ਅਟੈਕ ਆ ਗਿਆ।
ਅੱਛਾ ਜੀ।
ਮੇਜਰ ਅਟੈਕ ਸੀ, ਮੰਨ ਲਓ ਉੱਥੇ ਹੀ ਖਤਮ ਹੋ ਗਿਆ ਸੀ ਬੇਟਾ।
ਅੱਛਾ।
ਤੇ ਮਤਲਬ ਉਮਰ ਥੋੜ੍ਹੀ ਹੋਣ ਕਰਕੇ ਘਰ ਵਾਲੀ ਬਹੁਤ ਰੌਲਾ ਪਾ ਰਹੀ ਸੀ। ਉਹਨਾਂ ਨੂੰ ਲਿਆਉਣਾ ਪਿਆ, ਹੈ ਨਾ।
ਹਾਂਜੀ।
ਹੁੰਦਾ ਹੀ ਆ ਵੀ ਜੀਵਨ ਸਾਥੀ ਦਾ ਮਨ ਨਹੀਂ ਖੜਦਾ, ਹੈ ਨਾ। ਤੇ ਫਿਰ ਜਿਵੇਂ ਹੁਣ ਇੱਕ ਹੋਰ ਮਾਈ ਹੈ।
ਹਾਂਜੀ।
ਦੇਖੋ ਕੁਦਰਤ ਦਾ ਜਿਹੜੇ ਰੰਗ ਹੈ, ਉਹਦੀ ਬੇਟੀ ਹੈ, ਨੂੰਹ ਹੈ, ਪੁੱਤ ਹੈ, ਸਾਰੇ ਆਪਾਂ ਨੂੰ ਫੋਲੋ ਕਰਦੇ ਆ।
ਹਾਂ। ਹਾਂ। ਹਾਂ।
ਸਾਰੇ ਆਪਾਂ ਨੂੰ ਵੇਂਹਦੇ ਆ, ਮੈਨੂੰ ਪੁੱਛ ਰਹੇ ਆ ਵੀ ਤਾਰੀ ਬਾਬਾ ਹੋ ਤੁਸੀਂ?
ਹਾਂ।
ਪਰ ਮਿਲੇ ਕਿਹੜੇ ਮੌਕੇ ਕਿ ਉਹ ਘਰੋਂ ਪੈਦਲ ਚੱਲ ਕੇ ਆਉਂਦੇ ਆ, ਹਸਪੀਟਲ ਦੇ ਨੇੜੇ ਘਰ ਹੈ।
ਹਾਂ।
ਮਾਤਾ ਨਾਲ ਆਉਂਦੀ ਦਵਾਈ ਲੈਣ ਕਿ ਮੈਨੂੰ ਸਾਹ ਫੁੱਲਦਾ ਹੈ।
ਹਾਂ।
ਆ ਕੇ ਪੈ ਜਾਂਦੀ ਹੈ ਤੇ ਅੱਖਾਂ ਮੀਚ ਜਾਂਦੀ ਹੈ।
ਹਾਂ।
ਡਾਕਟਰਾਂ ਨੇ ਚੈੱਕ ਕਰਿਆ, ਕਹਿੰਦੇ ਹੈ ਨਹੀਂ।
ਹਾਂਜੀ।
ਇਹ ਕਰਮਾਂ ਵਾਲੇ ਹੁੰਦੇ ਆ, ਤੁਰੇ ਜਾਂਦੇ ਆ, ਰਲ ਜਾਂਦੇ ਆ।
ਸਹੀ ਗੱਲ ਹੈ।
ਉਹ ਟਾਈਮ ਉੱਤੋਂ 12:15 ਦਾ। ਠੀਕ ਹੈ।
ਹਾਂ।
12:15 ਵਜੇ ਤੁਰੇ ਜਾਂਦੇ ਰਾਹੀਆਂ ਨਾਲ ਰਲ ਗਈ ਮਾਤਾ।
ਹਾਂ, ਸਹੀ ਗੱਲ ਹੈ।
ਤੇ ਮੈਂ ਉਹਨੂੰ ਹੁਣ ਘਰੇ ਛੱਡ ਕੇ ਆਇਆ, ਮੈਂ ਕਿਹਾ ਯਾਰ ਕਿੱਥੇ ਐਂਬੂਲੈਂਸ ਕਰਾਉਂਗੇ, ਹੈ ਨਾ।
ਹਾਂ।
ਮੈਂ ਤਾਰਿਆ ਉਹਨਾਂ ਭੱਜ ਕੇ ਯਾਰ, ਫਿਰ ਕਿਹੜੀ ਗੱਲ ਆ, ਹੈਂ।
ਹਾਂਜੀ, ਹਾਂਜੀ।
ਤੇ ਯਾਰ ਵੀ ਅਟੈਕ ਆ ਜਿਹੜਾ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ।
ਬਾਹਲਾ ਜੀ।
ਜਿਵੇਂ ਆਪਾਂ ਕਹਿੰਦੇ ਆ ਵੀ ਜੀਭ ਥੱਲੇ ਕੈਪਸੂਲ ਨਿਚੋੜਦੇ ਆ। ਆਪਾਂ ਯਾਰ ਲਾਲ ਮਿਰਚ ਰੱਖੋ ਘਰੇ।
ਸਹੀ ਗੱਲ ਹੈ।
ਸੁੱਕੀ ਕੁੱਟ ਕੇ ਦਰੜ ਫਰੜ ਕਰਕੇ ਜਿਵੇਂ ਪੀਜ਼ੇ ਵਾਲੇ ਦਿੰਦੇ ਆ।
ਹਾਂ।
ਜਾਂ ਪੀਜ਼ੇ ਵਾਲੇ ਪੈਕਟ ਜੇ ਰੱਖੋ।
ਹਾਂ।
ਉਹ ਦੋ ਚੂੰਡੀਆਂ ਤਿੰਨ ਭਰ ਕੇ ਜੀਭ ਥੱਲੇ ਰੱਖ ਦਿਓ।
ਹਾਂ।
ਜਦੋਂ ਅਟੈਕ ਆਉਂਦਾ।
ਹਾਂਜੀ।
ਉਹ ਐਸੀ ਹਰਕਤ ਕਰਦਾ, ਉਹ ਅਟੈਕ ਨੂੰ ਮੋੜ ਦਿੰਦਾ।
ਹਾਂਜੀ।
ਹਕੀਕਤ ਹੈ ਇਹ।
ਹਾਂ, ਬਿਲਕੁਲ ਜੀ।
ਜਾਂਦਾ ਜਾਂਦਾ ਬੰਦਾ ਬੈਕ ਆ ਜਾਂਦਾ।
ਹਾਂਜੀ।
ਤੇ ਜੇ ਹੁਣ ਘਟ ਗਈ ਤੇ ਫਿਰ ਨਹੀਂ ਆਉਣਾ ਭਾਈ। ਹੈਂ, ਬਾਕੀ ਕਰਮਾਂ ਦੀ ਗੱਲ ਆ। ਜਿਵੇਂ ਕਹਿੰਦਾ ਉਹ ਕੋਈ ਸਾਧੂ ਸੀਗਾ ਹਨਾ, ਵੀ ਜਿਹਨੇ ਜਿੱਥੇ ਨਸੀਬ ਆ ਉੱਥੇ ਜਾਣਾ ਤੇ ਜਿੱਥੇ ਆਣ ਜਾਲਾ ਉੱਥੇ ਖਾਣਾ। ਜਿਹਨੇ ਜਿਹਦੇ ਘਰੇ ਜਾਣਾ, ਜਿਵੇਂ ਆਪਾਂ ਕਹਿੰਦੇ ਫਲਾਨੇ ਦੀ ਕੁੜੀ ਭੱਜ ਗਈ, ਫਲਾਨੇ ਦਾ ਆਹ ਹੋ ਗਿਆ, ਉਹ ਆਪਾਂ ਮੰਨਦੇ ਨਹੀਂ, ਉਹਦੇ ਨਸੀਬ ਉੱਥੇ ਤਾਂ ਭੱਜ ਕੇ ਹੀ ਜਾਊ।
ਸਹੀ ਗੱਲ ਹੈ।
ਠੀਕ ਹੈ।
ਬਿਲਕੁਲ ਜੀ।
ਉਹ ਕਹਿੰਦਾ ਨਾ ਕੋਈ ਸਾਧੂ ਸੀ, ਰਾਜੇ ਕੋਲੇ ਚਲਿਆ ਗਿਆ ਮਾਸਟਰ ਜੀ।
ਅੱਛਾ ਜੀ।
ਰਾਜੇ ਨੂੰ ਕਹਿੰਦਾ, ਰਾਜੇ ਦੀ ਬੇਟੀ ਸੀ ਬਾਹਲੀ ਸੋਹਣੀ।
ਹਾਂਜੀ। ਅੱਛਾ ਜੀ।
ਉਹਦਾ ਉਹਨੇ ਭਵਿੱਖ ਦੇਖਿਆ।
ਹਾਂ।
ਕਹਿੰਦਾ ਵੀ ਇਹ ਜਿਹਦੇ ਘਰੇ ਜਾਊਗੀ, ਜੇ ਤਾਂ ਉਹ ਰਾਜਾ ਹੋਇਆ ਤਾਂ ਮਹਾਰਾਜਾ ਬਣ ਜਾਊਗਾ।
ਹਾਂ। ਹਾਂ।
ਠੀਕ ਹੈ।
ਹਾਂ।
ਵੀ ਮਤਲਬ ਕਿ ਤਾਂ ਹੀ ਤਾਂ ਜਾਊਗਾ ਜਿਹਦੇ ਘਰੇ ਜਾਊਗੀ ਇਹ, ਇਹਦੇ ਕਰਮ ਹੀ ਇਹੋ ਜਿਹੇ ਆ।
ਤਾਂ ਹੀ ਤਾਂ ਹਾਂ। ਕਰਮ ਹੀ ਇਹੋ ਜਿਹੇ ਆ।
ਤੇ ਸਾਧੂ ਦੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਵਿਆਹ ਹੀ ਆਪਾਂ ਕਰਾ ਲਈਏ।
ਹਾਂ, ਸਹੀ ਗੱਲ ਆ।
ਰਾਜੀ ਆਪਾਂ ਬਣੀਏ।
ਹਾਂ।
ਠੀਕ ਹੈ।
ਹਾਂ।
ਸਾਧੂ ਨੇ ਰਾਜੇ ਨੂੰ ਕਿਹਾ, ਕਹਿੰਦਾ ਰਾਜਾ ਜੀ ਇੱਕ ਕੰਮ ਕਰੋ, ਇੱਕ ਸੰਦੂਖ ਬਣਾਓ, ਗਹਿਣਾ ਗੱਟਾ ਜਿਹੜਾ ਵੀ ਤੁਸੀਂ ਬੇਟੀ ਨੂੰ ਦੇਣਾ ਉਹ ਵਿੱਚ ਰੱਖ ਕੇ ਬੇਟੀ ਨੂੰ ਪਾਣੀ ਦੇ ਵਿੱਚ ਤੈਰ ਦਿਓ।
ਹਾਂ। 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 ਹਾਂ।
ਜਿਹਦੇ ਕੋਲੇ ਚਲੀ ਗਈ ਇਹ ਉਹਦੀ ਅਮਾਨਤ ਹੈ, ਉਹਦੇ ਘਰੇ ਰੰਗ ਭਾਗ ਲਾਊਗੀ, ਉੱਥੇ ਇਹਦਾ ਨਸੀਬ ਹੈ।
ਹਾਂ। ਹਾਂ। ਹਾਂ।
ਰਾਜਾ ਕਹਿੰਦਾ ਵੀ ਸੱਤ ਬਚਨ, ਉਹ ਸਾਧੂ ਨੂੰ ਮੰਨਦਾ ਸੀ। ਹੁਣ ਉਹਨੂੰ ਕੀ ਪਤਾ ਵੀ ਸਾਧੂ ਅੰਦਰੋਂ ਠੇਠਰ ਹੋ ਗਿਆ ਸਾਲਾ।
ਹਾਂ। ਹਾਂ।
ਸਾਧੂ ਤਾਂ ਭਾਲਦਾ ਮੇਰੇ ਕੋਲੇ ਆਊ।
ਹਾਂ।
ਹੁਣ ਸਾਧੂ ਕੋਲੇ ਭੈਣ ਬੰਦੇ ਰੱਖੇ ਬਹੁਤ ਜਵਾਕ ਪੜ੍ਹਨ ਵਾਲੇ ਹਨਾ।
ਹਾਂ।
ਤੇ ਭਾਈ ਉਹਨੇ ਤਰਾਤੀ ਉੱਥੋਂ ਲੜਕੀ, ਉਧਰੋਂ ਜਵਾਕਾਂ ਦੀ ਡਿਊਟੀ ਲਾਤੀ, ਕਹਿੰਦਾ ਬੱਚਿਓ ਵੀ ਅੱਜ ਤੁਹਾਨੂੰ ਛੁੱਟੀ ਆ।
ਹਾਂ। ਹੂੰ। ਹਾਂ।
ਬੱਚੇ ਮਾਰਨ ਛਾਲਾਂ।
ਚੱਲ ਹਾਂ।
ਕਹਿੰਦਾ ਪਰ ਚਲੋ ਨਦੀ ਤੇ, ਇੱਕ ਨਾ ਨਦੀ ਤੇ ਨਹਾਓ ਚੱਲ ਕੇ, ਤੇ ਇੱਕ ਸੰਦੂਕ ਆਊਗਾ, ਉਹ ਚੱਕ ਕੇ ਮੇਰੇ ਕੋਲੇ ਲਿਆਉਣਾ, ਖੋਲ੍ਹਣਾ ਨਹੀਂ।
ਹਾਂ। ਹੂੰ। ਹੂੰ। ਹੂੰ।
ਉਹ ਕਹਿੰਦੇ ਸੱਤ ਬਚਨ।
ਅੱਛਾ ਜੀ।
ਹੁਣ ਉੱਧਰੋਂ ਤੈਰਦੀ ਤੈਰਦੀ ਤੇ ਕਿਸੇ ਰਾਜੇ ਦਾ ਪੁੱਤਰ ਸ਼ਿਕਾਰ ਖੇਡਦਾ ਫਿਰਦਾ।
ਹੂੰ।
ਉਹਨੇ ਜਦੋਂ ਨਦੀ ਵੱਲ ਨਿਗਾਹ ਮਾਰੀ, ਕਹਿੰਦਾ ਉਹ ਸੰਦੂਕ 'ਚ ਕੀ ਜਾਂਦਾ, ਫੜੋ ਓਏ।
ਅੱਛਾ ਜੀ।
ਜਦੋਂ ਉਹਨਾਂ ਨੇ ਫੜ ਕੇ ਲਿਆਂਦਾ ਤੇ ਸੁੰਦਰ ਕੰਨਿਆ,
ਹਾਂ।
ਤੇ ਕੰਨਿਆ ਨੇ ਸਾਰੀ ਹੱਡ ਬੀਤੀ ਸੁਣਾਈ।
ਹਾਂ।
ਕਹਿੰਦੀ ਵੀ ਆਹ ਗੱਲ ਸੀ ਕਿ ਵੀ ਸਾਧੂ ਨੇ ਕਿਹਾ ਸੀ ਵੀ ਜਿਹਦੇ ਕੋਲੇ ਜਾਊਗੀ ਉਹੀ ਉਹਦਾ ਰਾਜਕੁਮਾਰ ਹੋਊਗਾ, ਮੈਂ ਰਾਜੇ ਦੀ ਬੇਟੀ ਹਾਂ।
ਹਾਂ।
ਉਹ ਕਹਿੰਦਾ ਮੈਂ ਰਾਜੇ ਦਾ ਬੇਟਾ, ਆ ਜਾ ਆਪਾਂ ਨਿਕਾਹ ਕਰੀਏ।
ਹਾਂ।
ਉਹਨਾਂ ਨੇ ਵਿਆਹ ਕਰ ਲਿਆ।
ਹਾਂ।
ਉਹ ਕਹਿੰਦਾ ਵੀ ਪੇਟੀ ਤੈਰ ਦਿਓ।
ਹਾਂ।
ਉਹ ਕਹਿੰਦੇ ਪੇਟੀ ਆਏ ਨਾ ਤੈਰੋ, ਵੀ ਪੇਟੀ ਖਾਲੀ ਨਹੀਂ ਤੈਰਨੀ। ਉਹਨੇ ਪੇਟੀ ਦੇ ਵਿੱਚ ਸਮਾਨ ਪਾਤਾ।
ਅੱਛਾ।
ਉਧਰੋਂ ਮਾਸਟਰ ਨੇ ਜਵਾਕਾਂ ਨੂੰ ਕਹਿਤਾ, ਕਹਿੰਦਾ ਲੈ ਗੱਲ ਸੁਣ ਲਓ, ਵੀ ਮੈਂ ਜਿੰਨੀਆਂ ਮਰਜ਼ੀ ਚੀਕਾਂ ਮਾਰਾਂ, ਜਿੰਨਾ ਮਰਜ਼ੀ ਰੌਲਾ ਪਾਵਾਂ, ਤੁਸੀਂ ਗੇਟ ਨਹੀਂ ਖੋਲ੍ਹਣਾ।
ਹਾਂ। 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 ਅੱਛਾ।
ਤੁਸੀਂ ਆਵਾਜ਼ ਨਹੀਂ ਦੇਣੀ, ਭਲਾ ਮੈਂ ਮਰਦਾ ਹੋਵਾਂ।
ਹਾਂ।
ਉਹ ਕਹਿੰਦੇ ਸੱਤ ਬਚਨ।
ਹਾਂ।
ਤੇ ਹੁਣ ਭਾਈ ਸੰਦੂਕ ਚੱਕ ਕੇ ਜਵਾਕਾਂ ਨੇ ਔਖੇ ਸੌਖੇ ਨੇ ਅੰਦਰ ਰੱਖਤਾ।
ਹਾਂ।
ਮਾਸਟਰ ਜੀ ਕਹਿੰਦੇ, ਸਾਧੂ ਜੀ ਕਹਿੰਦੇ ਲਾ ਦਿਓ ਗੇਟ।
ਹਾਂ।
ਗੇਟ ਭੇੜਤਾ ਉਹਨਾਂ ਨੇ।
ਹਾਂ।
ਜਦੋਂ ਗੇਟ ਭੇੜ ਕੇ ਤੇ ਭਾਈ ਉਹਨੂੰ ਕਹਿਤਾ ਬੱਚਿਆਂ ਨੂੰ ਵੀ ਲਾ ਦਿਓ ਦਰਵਾਜ਼ਾ।
ਹੂੰ।
ਦਰਵਾਜ਼ਾ ਲਾ ਕੇ ਜਦੋਂ ਉਹਨੇ ਸੰਦੂਕ ਖੋਲ੍ਹਿਆ ਤੇ ਰਾਜੇ ਦੇ ਬੇਟੇ ਨੇ ਸ਼ਿਕਾਰ ਖੇਡਦੇ ਖੇਡਦੇ ਨੇ ਜਿਉਂਦਾ ਭਾਲੂ ਫੜਿਆ ਸੀ ਇੱਕ।
ਅੱਛਾ ਜੀ।
ਉਹਨੇ ਉਹ ਤਾੜਤਾ ਸੀ।
ਹਾਂ, ਉਹ ਪਾਤਾ ਵਿੱਚ ਸੰਦੂਕ ਦੇ।
ਉਹਨੇ ਤਾਂ ਆਖਿਆ ਹੁਣ ਕੁੜੀ ਨਿਕਲੂਗੀ, ਨਿਕਲਿਆ ਆ ਭਾਲੂ।
ਭਾਲੂ।
ਹੁਣ ਸਾਧੂ ਰੌਲਾ ਪਾਵੇ, ਗੇਟ ਖੋਲ੍ਹੋ ਓਏ, ਖਾ ਲਿਓ ਓਏ, ਲੁੱਟ ਲਿਓ ਓਏ। ਹੁਣ ਜਵਾਕ ਬਾਹਰ ਪੱਕੇ ਹੋਏ ਬੈਠੇ ਆ।
ਹਾਂ। ਹਾਂ ਵੀ ਕਿਹਾ ਖੋਲਣਾ ਹੀ ਨਹੀਂ ਗਿਆ।
ਕਹਿੰਦੇ ਸਾਧੂ ਨੇ ਕਿਹਾ ਸੀ ਗੇਟ ਖੋਲ੍ਹਣਾ ਹੀ ਨਹੀਂ। ਹੁਣ ਸਮਝ ਸਾਧੂ ਵੀ ਗਿਆ ਵੀ ਇਹ ਤਾਂ ਕੰਮ ਗਲਤ ਹੋ ਗਿਆ।
ਹਾਂ। ਗਲਤ ਹੋ ਗਿਆ ਵੀ ਮੈਂ ਆਪ ਹੀ ਗਿਆ।
ਸਾਧੂ ਨੇ ਮਤਲਬ ਕਿ ਬਲੈਕ ਬੋਰਡ ਤੇ ਚਾਕ ਦੇ ਨਾਲ ਲਿਖਤਾ ਸੀ
ਹਾਂ।
ਵੀ ਜਿਹਦਾ ਜਿੱਥੇ ਨਸੀਬ ਹੈ ਉਹਨੇ ਉੱਥੇ ਹੀ ਜਾਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹਾਂ।
ਮੈਂ ਧੱਕੇ ਨਾਲ ਆਪਦੇ ਵਸਾਉਣ ਨੂੰ ਫਿਰਦਾ ਸੀ, ਪਰ ਮੇਰੇ ਪੱਲੇ ਮੌਤ ਪਈ।
ਹਾਂ।
ਉਹਨੂੰ ਭਾਲੂ ਨੇ ਮਾਰਤਾ।
ਠੀਕ ਹੈ ਜੀ।
ਹੂੰ।
ਹਾਂ। ਸਹੀ ਗੱਲ।
ਤੇ ਅੱਜ ਮੇਰੇ ਡਾਕਟਰ ਵਾਲੀ ਗੱਲ ਯਾਦ ਆ ਗਈ।
ਹੂੰ।
ਉਹਨੇ ਦਵਾਈ ਦਿੱਤੀ ਸੀ ਆਪਣੇ ਘਰ ਵਾਲੀ ਨੂੰ। ਮੈਨੂੰ ਕਹਿੰਦਾ ਜੀ ਦਵਾਈ ਪੀ ਲਈ?
ਹੂੰ।
ਦਵਾਈ ਪੀ ਲਈ ਆ?
ਹੂੰ।
ਮੈਂ ਕਿਹਾ ਨਾ ਜੀ, ਗੁਲਾਬੀ ਸੀ।
ਅੱਛਾ।
ਕਹਿੰਦਾ ਨਹੀਂ ਨਹੀਂ, ਮੈਂ ਵੈਸੇ ਪੁੱਛਿਆ ਵੀ ਦਵਾਈ ਲੈ ਲਈ ਹੈ?
ਹਾਂ, ਹੂੰ।
ਮੈਂ ਕਿਹਾ ਹਾਂ, ਤੁਸੀਂ ਦਿੱਤੀ ਸੀ, ਅਸੀਂ ਲੈ ਲਈ।
ਲੈ ਲਈ ਸੀ। ਹੂੰ।
ਕਹਿੰਦਾ ਦਵਾਈ ਖਾ ਲਈ ਹੈ?
ਹੂੰ।
ਮੈਂ ਕਿਹਾ ਨਹੀਂ, ਭਰੀ ਸੀ, ਖਾਲੀ ਕਾਹਤੋਂ ਆ?
ਹਾਂ ਹਾਂ। ਹਾਂ।
ਉਹ ਖਸਮਾ ਕਹਿੰਦਾ ਮੈਂ ਪੁੱਛਿਆ ਵੀ ਦਵਾਈ ਨੂੰ ਪੀ ਲਈ ਹੈ?
ਹੂੰ।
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 ਮੈਂ ਕਿਹਾ ਨਾ ਸਾਨੂੰ ਆ ਨਾ ਦਵਾਈ ਨੂੰ ਪੀ ਲਈ ਤਾਂ ਹੈ ਹੀ ਨਹੀਂ ਕਿਸੇ ਨੂੰ।
ਹਾਂ।
ਉਹ ਕਹਿੰਦਾ ਭੈਣ ਦਾ ਜੱਕਾ ਹੀ ਜਾਓ, ਮੈਂ ਜਾਂਦਾ ਯਾਰ, ਤੁਸੀਂ ਤਾਂ ਕਿਸੇ ਗੱਲ ਤੇ ਹੀ ਨਹੀਂ ਆਉਂਦੇ, ਹਨਾ।
ਹਾਂ। ਗੱਲ ਤੇ ਨਹੀਂ ਆਉਂਦਾ।
ਮੈਂ ਕਿਹਾ ਅਸੀਂ ਮਰਾਸੀ ਆ ਵੀਰੇ, ਅਸੀਂ ਆਉਣਾ ਨਹੀਂ।
ਹਾਂ।
ਹੂੰ। ਕਿਉਂਕਿ ਨਸੀਬ ਆਪੋ ਆਪਣਾ, ਕਰਮ ਆਪੋ ਆਪਣਾ, ਹਨਾ।
ਹਾਂ। ਹੂੰ।
ਹੁਣ ਇੱਥੇ ਮੈਂ ਆਇਆ ਮੁਕਤਸਰ, ਕਿੱਡੀ ਦੂਰ ਆਇਆ,
ਹੂੰ।
ਇੱਥੇ ਰੈਂਕੇ ਹੋਣੀ ਆ ਮੁੰਡੇ,
ਹਾਂਜੀ।
ਬਾਹਮਣ ਵਾਲਾ ਪਿੰਡ ਆ ਉਹਨਾਂ ਦਾ ਹਨਾ, ਬਾਹਮਣ ਵਾਲੇ ਤੋਂ ਵਿਚਾਰੇ ਰੋਟੀਆਂ ਲੈ ਕੇ ਆਉਂਦੇ ਆ, ਕਿਤੇ ਕੋਈ ਯੂਨੀਅਨ ਚੋਂ ਆਉਂਦੇ ਆ, ਕੋਈ ਕਿਤੋਂ ਆਉਂਦੇ ਆ, ਕੋਈ ਦੁੱਧ ਲੈ ਕੇ ਆਉਂਦਾ।
ਹਾਂਜੀ। ਹਾਂ। ਹਾਂ।
ਮੈਂ ਕਿਹਾ ਯਾਰ ਅਸੀਂ ਕੀ ਕਰਾਉਣਾ ਬਾਈ, ਖੋਆ ਥੋੜ੍ਹੀ ਮਾਰਨਾ ਹਸਪਤਾਲ 'ਚ ਆਪਾਂ।
ਸਹੀ ਗੱਲ ਹੈ ਜੀ।
ਪਿਆਰ ਦੇਖੋ, ਮਤਲਬ ਕਿ ਮੈਂ ਤੇ ਮਾਸਟਰ ਦੋਨੇ ਆਏ ਆ ਤੇ ਬੇਟਾ ਘਰੇ ਚਲਿਆ ਗਿਆ, ਅਸੀਂ ਦੋਨੇ ਆ, ਪਰ ਸਾਨੂੰ ਪਤਾ ਵੀ ਸਾਡੇ ਨਾਲ ਰਹਿਣ ਵਾਲੇ 20 ਜਾਣੇ ਆ ਇੱਥੇ।
ਪਿਆਰ ਕੇ। ਜੀ ਜਾਣੇ, ਸਹੀ ਗੱਲ ਹੈ ਜੀ।
ਅਸੀਂ ਆਈਏ ਜੀ, ਅਸੀਂ ਆਈਏ ਜੀ, ਹੈਂ ਵੀ ਇਹ ਦਾਤੇ ਨੇ ਪਹਿਚਾਣ ਦਿੱਤੀ ਹੈ, ਬਾਲਾ ਜੀ ਨੇ ਮੇਰੇ ਨੇ ਮੈਨੂੰ, ਤੇ ਮੈਂ ਉਹਦਾ ਦੋ ਟਾਈਮ ਸ਼ੁਕਰਾਨਾ ਕਰਦਾ।
ਹਾਂ। ਹਾਂਜੀ। ਹਾਂ। ਹੂੰ,
ਪਰ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਉਹ ਸਾਇਲੈਂਟ ਹੋ ਗਈਆਂ ਜੀ।
ਹੂੰ, ਸਹੀ ਗੱਲ ਹੈ ਬਾਬਾ ਜੀ।
ਜਿਹੋ ਜਿਹੇ ਅਸੀਂ ਹੋ ਗਏ, ਉਹ ਜਿਹਾ ਰੱਬ ਹੋ ਗਿਆ।
ਹਾਂ, ਸਹੀ ਗੱਲ ਹੈ।
ਅਸੀਂ ਰੱਬ ਤੋਂ ਚੋਰੀ ਕਰਨ ਲੱਗ ਗਏ ਨਾ, ਤੇ ਰੱਬ ਸਾਥੋਂ ਚੋਰੀ ਕਰਨ ਲੱਗ ਗਿਆ।
ਹੂੰ। ਸਹੀ ਗੱਲ ਹੈ।
ਰੱਬ ਲਿਜਾਣ ਲੱਗਿਆ ਦੱਸਦਾ ਹੀ ਨਹੀਂ ਕਿਹੜੇ ਵੇਲੇ ਲੈ ਜਾਂਦਾ।
ਹਾਂ। ਸਹੀ ਗੱਲ ਹੈ।
ਤੁਰੇ ਫਿਰੋ ਸੜਕਾਂ ਤੇ।
ਹੂੰ।
ਅਸੀਂ ਹਸਪਤਾਲ ਲੈ ਕੇ ਜਾਂਦੇ ਹਾਂ, ਬੰਦਾ ਬਾਹਰ ਖੜ੍ਹੇ ਵੇਖੀ ਜਾਂਦੇ ਹਾਂ, ਡਾਕਟਰ ਟੂਟ ਗਈ ਆ ਲਾ ਕੇ ਤੇ ਰਸੀਦ ਜੀ ਕੱਢ ਕੇ ਸਿੱਧੀਆਂ ਲੈਣਾਂ ਜੀ ਵਾਲੀ ਪਰਚੀ ਕੱਢ ਦਿੰਦੇ, ਚੱਕ ਲੈ ਜਾ।
ਹੂੰ।
ਮੈਨੂੰ 3 ਦਿਨ ਹੋ ਗਏ, ਤੀਜਾ ਦਿਨ ਹੋ ਗਿਆ ਅੱਜ, ਮੈਂ ਇਹ ਕੁਛ ਹੀ ਵੇਖਣਾ। ਬੜਾ ਬਿਰਲਾਪ ਹੈ ਦੁਨੀਆ ਦੇ ਕਰਮਾਂ 'ਚ, ਬੜਾ ਦੁੱਖ ਹੈ, ਬੜਾ ਦਰਦ ਹੁੰਦਾ ਹੈ ਵੇਖ ਕੇ। ਤਾਂ ਸਿਆਣੇ ਕਹਿੰਦੇ ਹੈ ਵੀ ਜਿਹੜਾ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦਾ, ਉਹਦਾ ਆਪਦਾ ਦੁੱਖ ਘੱਟ ਜਾਂਦਾ ਹੈ। ਠੀਕ ਹੈ ਨਾ? ਵੀ ਜਿਹਦੇ ਕੋਲੇ ਪੈਸਾ ਪਿਆ, ਫਜ਼ੂਲ ਪਿਆ, ਭਾਈ ਉਹਨੇ ਕੰਮ ਨਹੀਂ ਆਉਣਾ, ਉਹਨੂੰ ਵਧਾ ਕੇ ਕੋਈ ਮੈਡਲ ਨਹੀਂ ਮਿਲਣਾ, ਕਿਸੇ ਗਰੀਬ ਦੇ ਕੰਮ ਆ ਜਾਓ। ਠੀਕ ਹੈ? ਜਿਹੜਾ ਮਾਇਆ 'ਤੇ ਬਹਿੰਦਾ ਸੱਪ ਬਣਦਾ, ਜਿਹੜਾ ਕਿਸੇ ਦੇ ਕੰਮ ਹੀ ਨਹੀਂ ਆਉਂਦਾ ਧਰਤੀ 'ਤੇ ਲੈਣ ਕੀ ਆਇਆ ਯਾਰ। ਮੇਰੀ ਤੇ ਇੱਕੋ ਹੀ ਗੱਲ ਹੈ, ਜੇ ਤੁਸੀਂ ਧਰਤੀ 'ਤੇ ਆਏ ਆ, ਪਰਮਾਤਮਾ ਨੇ ਤੁਹਾਨੂੰ ਭੇਜਿਆ, ਤੁਹਾਡੀ ਡਿਊਟੀ ਲਾਈ ਹੈ, ਬੰਦਾ ਆਪੋ ਆਪਣੇ ਫਰਜ਼ ਨਿਭਾਉਣ ਆਉਂਦਾ
ਹੂੰ।
ਤੇ ਫਰਜ਼ ਸਾਡਾ ਇਹੀ ਹੈ ਕਿ ਇਨਸਾਨ ਦੇ ਕੰਮ ਆਈਏ, ਹੈਂ, ਕਿਸੇ ਤਰ੍ਹਾਂ ਵੀ ਆਈਏ ਯਾਰ, ਚਾਹੇ ਉਹ ਕਿਹੋ ਜਿਹਾ ਵੀ ਹੋਵੇ, ਸਾਡਾ ਫਰਜ਼ ਆ ਉਹਦੇ ਨਾਲ ਖੜੀਏ,
ਸਹੀ ਗੱਲ ਹੈ। ਹੂੰ। ਬਿਲਕੁਲ ਜੀ। ਹਾਂ। ਬਿਲਕੁਲ ਜੀ।
ਤਨੋਂ ਮਨੋਂ ਧਨੋਂ ਜਿਵੇਂ ਵੀ ਹੋ ਸਕਦਾ ਉਵੇਂ ਹੈਲਪ ਕਰੀਏ ਅਸੀਂ।
ਹਾਂ, ਆਪਦੇ ਆਪ 'ਚ ਹੀ ਨਾ ਜਿਉਂ ਕੇ ਮੁੜ ਜੀਏ ਨਾ।
ਬਹੁਤ ਜ਼ਰੂਰੀ ਹੈ, ਇਹ ਚੀਜ਼ਾਂ ਨਾਲ ਜਾਣਗੀਆਂ।
ਹਾਂ, ਬਿਲਕੁਲ।
ਨਾ ਜ਼ਮੀਨ ਜਾਵੇ ਨਾ ਪੈਸਾ ਜਾਵੇ। ਸਿਕੰਦਰ ਵਰਗਿਆਂ ਦੇ ਹੱਥ ਬਾਹਰ ਕੱਢ ਕੇ ਲੈ ਗਏ ਸੀ,
ਹਾਂ।
ਪੋਰਸ ਵਰਗਿਆਂ ਨੂੰ ਨੀ ਕੁਛ ਗਿਆ ਨਾਲ ਹੈ, ਹੰਕਾਰ ਹੀ ਰਹਿ ਗਿਆ ਸੀ ਪੱਲੇ।
ਸਹੀ ਗੱਲ ਹੈ ਜੀ। ਹਾਂ।
ਤੇ ਯਾਰ ਆਪਾਂ ਤਾਂ ਕੁਛ ਵੀ ਨਹੀਂ, ਫਿਰ ਆਪਾਂ ਕਿਉਂ ਪੈਸਾ ਇਕੱਠਾ ਕਰਨ 'ਤੇ ਲੱਗੇ?
ਹਾਂ। ਹਾਂ।
ਕਿਉਂ ਨਾ ਆਪਾਂ ਰਲ ਮਿਲ ਕੇ ਜ਼ਿੰਦਗੀ ਕੱਟੀਏ।
ਹਾਂ।
ਸਮਾਂ ਉੱਤੋਂ ਥੋੜ੍ਹਾ ਰਹਿ ਗਿਆ।
ਹਾਂ।
ਪਰਮਾਤਮਾ ਨੇ ਬਿਮਾਰੀਆਂ ਦੇਖੋ ਕਿੰਨੀਆਂ, ਕਿਹੜੇ ਕਿਹੜੇ ਨਾਮ ਰੱਖਤੇ।
ਸਹੀ ਗੱਲ ਹੈ ਜੀ।
ਚੁੱਪ ਕਰਕੇ ਬੰਦਾ ਤੁਰ ਜਾਂਦਾ, ਕਹਿਣਗੇ ਸਾਈਲੈਂਟ ਅਟੈਕ ਹੈ।
ਹਾਂ।
ਜੇ ਬੰਦੇ ਨੂੰ ਪਹਿਲਾਂ ਪਤਾ ਲੱਗ ਜੇ ਤਾਂ ਦੂਜਾ ਅਟੈਕ ਹੈ।
ਹਾਂ।
ਸਾਇਲੈਂਟ ਨਹੀਂ ਹੈਗਾ, ਉਹ ਮਿਊਜ਼ਿਕ ਵਾਲਾ ਹੈ।
ਹਾਂਜੀ।
ਹੈਂ?
ਹਾਂਜੀ।
ਉਹ ਮਿਊਜ਼ਿਕ ਵਾਲਾ ਅਟੈਕ ਹੈ।
ਹਾਂ।
ਤੇ ਜੇ ਬੰਦਾ ਦੱਸੇ ਹੀ ਨਾ, ਫਿਰ ਉਹ ਸਾਇਲੈਂਟ ਹੈ।
ਦੱਸ ਹੋ ਸਕਦਾ।
ਤੇ ਯਾਰ ਮੈਨੂੰ ਨਹੀਂ ਲੱਗਦਾ ਇੱਥੋਂ ਕੁਛ ਲੈ ਜਾਂਗੇ। ਆਹ 2 ਦਿਨਾਂ 'ਚ ਮੈਂ ਤਾਂ ਇਹੀ ਦੇਖੀ ਜਾਂਦਾ
ਹੂੰ।
ਵੀ ਜਿਹੜਾ ਵੀ ਆਉਂਦਾ ਯਾਰ ਰੋਂਦਾ ਪਿੱਟਦਾ ਹੀ ਜਾਂਦਾ।
ਸਹੀ ਗੱਲ ਆ। ਜੱਜ ਸੁਬਾਹ ਉਹ ਮੁੰਡੇ ਨੂੰ ਵੇਖ ਕੇ ਸਾਰੇ ਰੋਣ ਲੱਗ ਗਏ ਜੀ ਨਾ ਵੀ।
ਯਾਰ ਉਮਰ ਕੀ ਸੀ ਉਹਦੀ?
ਹਾਂ, ਸਹੀ ਗੱਲ।
ਮਾਸਟਰ ਜੀ, ਉਹਦੇ ਘਰੋਂ ਕਿੰਨੀ ਕੁ ਉਮਰ ਦੀ ਸੀ ਕੁੜੀ ਆ?
ਹਾਂ, ਕੁੜੀ ਨੂੰ ਵੇਖ ਵੇਖ ਹੀ
ਫਿਰ ਦੇਖੋ ਡੇਲੀ ਜਿੰਮ ਲਾਉਣ ਆਉਂਦਾ ਹੈ।
ਹਾਂ।
ਅੱਜ ਕੁਦਰਤ ਦਾ ਭਾਣਾ, ਉਹਨਾਂ ਨੇ ਘਰੇ ਫੋਨ ਲਾਇਆ ਜਿੰਮ ਵਾਲਿਆਂ ਨੇ, ਭੈਣ ਜੀ ਛੇਤੀ ਆਓ, ਵੀਰ ਜੀ ਨੂੰ ਕੁਛ ਹੋ ਗਿਆ।
ਹਾਂ। ਹਾਂ।
ਉਹ ਕਹਿੰਦੀ ਵੀਰ ਜੀ ਤਾਂ ਬਾਹਰੋਂ ਜਿੰਦਾ ਲਾ ਗਿਆ ਸਾਨੂੰ, ਚਾਬੀਆਂ ਤਾਂ ਦੋਨੇ ਨਾਲ ਲੈ ਗਏ।
ਹਾਂ। ਹਾਂ।
ਅੱਗੇ ਦੋ ਚਾਬੀਆਂ ਘਰ ਦੀਆਂ, ਇੱਕ ਭੈਣ ਕੋਲੇ ਹੁੰਦੀ ਸੀ, ਇੱਕ ਉਹਦੇ ਕੋਲੇ ਹੁੰਦੀ ਸੀ।
ਹਾਂ।
ਉਹ ਵਿਚਾਰੀ ਭੈਣ ਅੰਦਰ ਤੜੀ ਬੈਠੀ ਆ, ਉਹ ਬਾਹਰੋਂ ਜਿੰਦਾ ਲਾ ਗਿਆ। ਕੁਦਰਤ,
ਕੁਦਰਤ, ਸਹੀ ਗੱਲ ਆ।
ਇਹ ਉਹਨੂੰ ਪਤਾ ਸੀ ਵੀ ਇਹ ਭੱਜ ਨੱਠ ਨਾ ਕਰੇ ਇਕੱਲੀ, ਤੇ ਜੇ ਉਹ ਨਾ ਲਿਜਾਂਦਾ ਚਾਬੀਆਂ ਨਾਲ, ਉਹ ਉਸ ਵੇਲੇ ਗਲੀਆਂ 'ਚ ਭੱਜਦੀ ਇਕੱਲੀ, ਕਿੱਧਰ ਜਾਂਦੀ ਹਨੇਰੇ ਹੋਏ।
ਹਾਂ। ਹਾਂ। ਹੂੰ। ਕਿੱਧਰ ਜਾਂਦੀ ਹੈ? ਸਹੀ ਗੱਲ ਹੈ।
ਠੀਕ ਹੈ, ਉਹ ਇਸ ਕਰਕੇ ਚਾਬੀਆਂ ਦੋਨੇ ਹੀ ਨਾਲ ਪਰਮਾਤਮਾ ਵੱਲੋਂ ਲੈ ਗਿਆ।
ਹੂੰ।
ਮੁੰਡੇ ਗਏ ਗੱਡੀ ਲੈ ਕੇ, ਉਹਨਾਂ ਨੇ ਲੋਕ ਖੋਲ੍ਹਿਆ, ਫਿਰ ਉਹ ਕੱਢੀ ਕਾਰ 'ਚ ਬਿਠਾਈ, ਨਾਲ ਲੈ ਕੇ ਆਏ।
ਹਾਂ, ਸਹੀ ਗੱਲ ਹੈ।
ਤੇ ਨਹੀਂ ਇਕੱਲੀ ਰੋਂਦੀ ਭਟਕਦੀ ਆਉਂਦੀ ਨਾ।
ਕੱਲੀ ਰੋਂਦੀ ਭਟਕਦੀ ਆਉਂਦੀ।
ਪਰਮਾਤਮਾ ਪਹਿਲਾਂ ਇੰਤਜ਼ਾਮ ਕਰਦਾ ਹੈ।
ਹਾਂ।
ਸਾਡਾ ਯਾਰ ਹੁੰਦਾ ਸੀ ਅੰਬੀ, ਰਾਮੇ ਪਿੰਡ ਦਾ, ਕਬੱਡੀ ਖੇਡਦਾ ਹੁੰਦਾ ਸੀ।
ਹੂੰ। ਅੱਛਾ ਜੀ।
ਵਿਆਹ 'ਚ ਅਸੀਂ ਫਿਰਦੇ ਹਾਂ, ਸਾਡੇ ਰੱਬ ਯਾਦ ਨਹੀਂ ਬਈ।
ਹੂੰ। ਹੂੰ।
ਪੈਲਸ 'ਚ ਗੇੜੇ ਨਹੀਂ ਲਾਉਂਦੇ ਹੁੰਦੇ ਆਪਾਂ, ਪੈਲਸ 'ਚ ਛੱਡੀ ਜਾਂਦੇ ਹਾਂ ਅਸੀਂ।
ਹੂੰ।
ਤੇ ਉਹ ਘਰੇ ਗਿਆ, ਘਰ ਵਾਲੀ ਨੂੰ ਕਹਿੰਦਾ ਜੇ ਤੈਨੂੰ ਕੋਈ ਕਹਿ ਦੇ ਵੀ ਅੰਬੀ ਮਰ ਗਿਆ, ਤੂੰ ਤਾਂ ਵੀ ਮਗਰ ਨਹੀਂ ਆਉਣਾ।
ਹੂੰ। ਹੂੰ। ਅੱਛਾ।
ਠੀਕ ਹੈ, ਕਹਿੰਦਾ ਮੈਂ ਤੈਨੂੰ ਕਹਿ ਕੇ ਚੱਲਿਆ ਤਾਂ ਘਰੇ ਬੈਠੀ ਰਹੀ।
ਠੀਕ ਆ। ਹੂੰ।
ਬਾਬਾ ਪਹਿਲਾ ਗੇੜਾ, ਦੂਜੇ ਗੇੜੇ ਗੱਡੀ ਐ ਟਾਇਰ ਪਾਟਿਆ, ਗੱਡੀ ਯਾਰ ਸਪੈਦੇ 'ਚ ਵੱਜੀ ਜਮਾਂ ਐ ਟੀਸੀ ਤੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬੁੜਕ ਗਏ।
ਅੱਛਾ ਜੀ।
ਉੱਤੋਂ ਐ ਖਾਲ 'ਚ ਵੱਜੀ, ਸਹਿਰਾ ਪੱਕੇ ਖਾਲ ਤੇ ਵੱਜ ਕੇ ਖੁੱਲ ਗਿਆ।
ਅੱਛਾ ਜੀ।
ਠੀਕ ਹੈ, ਨਾਲ ਹੀ ਅਸੀਂ ਲੈ ਗਏ ਉੱਥੇ ਲੁਹਾਰੇ, ਲੁਹਾਰਿਓਂ ਮੋਗੇ ਲੈ ਗਏ।
ਹਾਂ। ਹਾਂ। ਹਾਂ।
ਮੋਗੇ ਡਾਕਟਰ ਨੇ ਖੁਦ ਕਿਹਾ ਉਸ ਟਾਈਮ ਵੇਖ ਕੇ, ਉਹ ਕਹਿੰਦਾ ਗੱਭਰੂ ਕਿੱਥੋਂ ਦਾ?
ਹਾਂ। ਹਾਏ ਹਾਏ ਹਾਏ।
ਅਸੀਂ ਕਿਹਾ ਜੀ ਰਾਮੇ ਦਾ। ਕਹਿੰਦਾ ਮੈਂ ਨਹੀਂ ਚਾਹੁੰਦਾ ਇਹਦੀ ਪਾੜ ਚੀੜ ਹੋਵੇ ਐਡੇ ਸਰੀਰ ਦੀ।
ਹਾਏ ਹਾਏ।
ਹਾਏ ਓਏ, 7 ਫੁੱਟ ਗੱਭਰੂ ਐ ਪਿਆ ਯਾਰ। ਕਹਿੰਦਾ ਬਾਈ ਯਾਰ ਲੈ ਜਾਓ ਯਾਰ, ਡਾਕਟਰ ਕਹਿੰਦਾ ਇਹਨੂੰ ਪੜਦੇ ਨਹੀਂ ਯਾਰ।
ਹਾਂ।
ਅਸੀਂ ਬਾਈ ਲਿਆਏ, ਗਰਮ ਬੰਦਾ ਜਦੋਂ ਨਾ ਉਹਦੇ 'ਚ ਹੁੰਦੇ ਆ ਸਾਹ ਹਨਾ, ਜਾਨ ਨਹੀਂ ਨਿਕਲੀ ਹੁੰਦੀ ਪ੍ਰੋਪਰ।
ਹਾਂ। ਹਾਂ।
ਅਸੀਂ ਉਹਨੂੰ ਫਰੀਜ਼ਰ 'ਚ ਲਾਤਾ ਲੁਹਾਰੇ ਲਿਆ ਕੇ।
ਹਾਂ। ਅੱਛਾ ਜੀ।
ਸਾਨੂੰ ਸੁਪਨਾ ਆਇਆ, ਮੈਨੂੰ ਵੀ ਦੂਜੇ ਮੁੰਡੇ ਨੂੰ ਵੀ।
ਹੂੰ। ਹੂੰ।
ਭੈਣ ਦੇ ਨੂੰ ਕਹਿੰਦਾ ਜਿਉਂਦੇ ਨੂੰ ਫਰਿੱਜ 'ਚ ਲਾਏ ਮੈਨੂੰ ਸਾਲਿਓ, ਵੇਟ ਨਹੀਂ ਕਰ ਸਕਦੇ ਸੀ।
ਹੂੰ। ਹੂੰ।
ਲੈ
ਅੱਛਾ ਜੀ।
ਤੇ ਘਰ ਵਾਲੀ ਨੂੰ ਸੁਨੇਹਾ ਭੇਜਿਆ, ਕਹਿੰਦੇ ਅੰਬੀ ਐਕਸੀਡੈਂਟ ਹੋ ਗਿਆ। ਉਹ ਕਹਿੰਦੀ ਮੈਨੂੰ ਪਤਾ ਮਜ਼ਾਕ ਕਰਦੇ ਹੋ, ਪਹਿਲਾਂ ਕਹਿ ਕੇ ਗਿਆ ਮੈਨੂੰ ਵੀ ਆਈ ਨਾ।
ਲੈ ਆਈ ਨਾ, ਆਈ ਹਾਈ ਹਾਈ।
ਤੇ ਕੁਦਰਤ ਨੇ ਪਹਿਲਾਂ ਹੀ ਕਢਾਤਾ ਮੂੰਹ ਚੋਂ ਵੀ ਯਕਦਮ ਦੱਸਣ ਨਾਲ ਕੋਈ ਪ੍ਰੋਬਲਮ ਨਾ ਹੋਵੇ।
ਪਹਿਲਾਂ ਹੀ ਕਢਾਤਾ ਮੂੰਹ 'ਚ। ਪ੍ਰੋਬਲਮ ਨਾ ਹੋਵੇ।
ਠੀਕ ਹੈ, ਵੀ ਉਮਰ ਕੁਛ ਨਹੀਂ, ਐਡਾ ਗੱਭਰੂ ਆ, ਨਰੋਆ ਹੈ ਨਾ, ਤੇ ਉਹਦਾ ਜਾਣਾ ਦੁਨੀਆ ਤੋਂ ਤੇ ਇੱਕਦਮ ਘਰ ਵਾਲੀ ਨੂੰ ਪਤਾ ਲੱਗਣਾ ਤੇ ਕੁਛ ਵੀ ਹੋ ਸਕਦਾ।
ਹਾਂ, ਕੁਛ ਵੀ ਹੋ ਸਕਦਾ।
ਪਰ ਉਹਨੇ ਯਕੀਨ ਨਹੀਂ ਮੰਨਿਆ। ਉਹ ਕਹਿੰਦੀ ਮੈਨੂੰ ਪਤਾ ਤੁਸੀਂ ਮਜ਼ਾਕ ਕਰਦੇ, ਮੈਨੂੰ ਤਾਂ ਅੰਬੀ ਆਪ ਕਹਿ ਕੇ ਗਿਆ।
ਯਕੀਨ ਨਹੀਂ ਮੰਨਿਆ। ਹਾਂ, ਕਹਿ ਗਿਆ।
ਉਹ ਆ ਪਰਮਾਤਮਾ।
ਹਾਂ।
ਆਪਾਂ ਫੇਰ ਵੀ ਨਹੀਂ ਮੰਨਦੇ,
ਹਾਂ, ਮੂੰਹ ਚੋਂ ਆਪੇ ਹੀ ਬੋਲ ਕਢਾ ਦਿੱਤਾ।
ਕਿਉਂਕਿ ਬੰਦੋਬਸਤ ਆਪੇ ਕਰਦਾ ਉਹ।
ਆਪੇ ਕਰ ਦਿੰਦਾ।
ਜਿਹੜੇ ਕਹਿੰਦੇ ਆ ਕਈ ਹੁਣ ਕੁੜੀਆਂ ਰੋਂਦੀਆਂ, ਭੈਣਾਂ ਘਰ ਵਾਲੀਆਂ, ਵੀ ਅਸੀਂ ਕੀ ਕਰਾਂਗੇ।
ਹੂੰ। ਹੂੰ।
ਹਾਲਾਂਕਿ ਇਨਸਾਨ ਨੂੰ ਕੋਈ ਨਹੀਂ ਰੋਂਦਾ, ਰੋਂਦੇ ਸਭ ਆਪਣੇ ਕਰਮਾਂ ਨੂੰ ਆ।
ਹਾਂ। ਸਹੀ ਗੱਲ ਹੈ ਜੀ।
ਠੀਕ ਹੈ, ਮਾਂ ਪਿਓ ਰੋਂਦੇ ਆ ਵੀ ਸਾਡਾ ਬੁਢਾਪੇ ਦਾ ਸਹਾਰਾ ਚਲਿਆ ਗਿਆ।
ਹਾਂ, ਸਹੀ ਗੱਲ ਹੈ ਜੀ।
ਘਰ ਵਾਲੀ ਰੋਂਦੀ ਆ ਮੈਨੂੰ ਜਵਾਕ ਪਾਲਣੇ ਪੈਣਗੇ।
ਹਾਂ, ਇਕੱਲੀ ਰਹਿ ਗਈ।
ਜਦੋਂ ਰੋਂਦੇ ਦੇਖ ਲਈ, ਮਾਂ ਕਹੂ ਹਾਏ ਵੇ ਸਾਨੂੰ ਹੁਣ ਕੌਣ ਚੱਕੂਗਾ, ਤੂੰ ਤੁਰ ਗਿਆ।
ਹਾਂ।
ਉਹ ਇਹ ਥੋੜ੍ਹੀ ਕਹਿੰਦੇ ਆਏ ਤੂੰ ਤੁਰ ਗਿਆ, ਹੈ ਨਾ।
ਹਾਂ।
ਨਹੀਂ, ਉਹ ਕਹਿੰਦੇ ਸਾਨੂੰ ਕੌਣ ਚੱਕੂਗਾ।
ਸਾਨੂੰ ਕੌਣ।
ਘਰ ਵਾਲੀ ਕਹੂਗੀ ਵੀ ਇਹਨਾਂ ਨੂੰ ਕੌਣ ਪਾਲੂਗਾ, ਮੈਂ ਕੀ ਕਰੂੰਗੀ, ਤੂੰ ਉੱਠ ਗਿਆ।
ਹਾਂ।
ਸਭ ਆਪੋ ਆਪਣੇ ਕੰਮ ਨੂੰ ਰੋਂਦੇ ਆ, ਉਸ ਇਨਸਾਨ ਨੂੰ ਕੋਈ ਨਹੀਂ ਰੋਂਦਾ।
ਹੁੰਦੇ ਆ, ਸਹੀ ਗੱਲ। ਬਿਲਕੁਲ ਜੀ।
ਜੇ ਉਹਨੂੰ ਰੋਂਦੇ ਹੋਣ ਨਾ, ਉਹ ਤਾਂ ਮਰਦਾ ਹੀ ਨਹੀਂ।
ਹਾਂ।
ਆਤਮਾ ਅਮਰ ਹੈ,
ਹਾਂ, ਸਹੀ ਗੱਲ ਹੈ ਜੀ।
ਉਹ ਤਾਂ ਰਾਹੀਆਂ ਸੰਗ ਰਲ ਜਾਂਦੀ ਹੈ।
ਰਲ ਜਾਂਦੀ ਹੈ।
ਠੀਕ ਹੈ, ਉਹਦਾ ਪ੍ਰੋਪਰ ਦੁਬਾਰਾ ਆ ਕੇ ਫੇਰ ਉਹਦੇ ਮੇਨਟੇਨ ਧਰਤੀ 'ਤੇ ਹੁੰਦੀ, ਫੇਰ ਉਹਨੇ ਦੁਬਾਰਾ ਆ ਕੇ ਫੇਰ ਉਹੀ ਕੁਛ ਕਰਨਾ, ਜਿਹੋ ਜਿਹਾ ਬੀਜਿਆ ਉਹੋ ਜਿਹਾ ਵੱਢਣਾ, ਉਹਨੂੰ ਕਹਿੰਦੇ ਆ।
ਹਾਂ। ਹਾਂ। ਬਿਲਕੁਲ ਜੀ। ਹਾਂ।
ਠੀਕ ਹੈ, ਪਰ ਸਾਡਾ ਹੈ ਨਹੀਂ ਪ੍ਰੇਮ ਆਤਮਾ ਨਾਲ, ਸਾਡਾ ਸਰੀਰ ਨਾਲ ਹੈ, ਕੰਮ ਨਾਲ ਹੈ।
ਹੂੰ। ਕੰਮ ਨਾਲ।
ਜੇ ਤਾਂ ਪੈਸੇ ਕਮਾਉਂਦਾ ਫੇਰ ਤਾਂ ਕਹਿਣਗੇ ਠੀਕ ਹੈ, ਜੇ ਪੈਸੇ ਨਹੀਂ ਕਮਾਉਂਦਾ ਫਿਰ ਘਰ ਵਾਲੀ ਵੀ ਘੱਟ ਰੋਂਦੀ ਹੁੰਦੀ ਹੈ, ਕਹਿੰਦੇ ਮਗਰੋਂ ਲਹਿ ਗਿਆ,
ਹੂੰ। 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 ਸਹੀ ਗੱਲ ਆ ਜੀ।
ਨਕੱਟੂ ਵਿਹਲਾ ਹੀ ਸੀ, ਅੱਗੇ ਵੀ ਤਾਂ ਅਸੀਂ ਕਰਕੇ ਖਾਂਦੇ ਸੀ।
ਹੂੰ। ਹੂੰ।
ਹੈਂ, ਬੰਦੇ ਨਾਲ ਪਿਆਰ ਕਿਸੇ ਨੂੰ ਨਹੀਂ, ਪੈਸੇ ਨਾਲ ਹੈ।
ਹੂੰ, ਬਿਲਕੁਲ ਜੀ। ਬਿਲਕੁਲ ਬਾਬਾ ਜੀ।
ਮੈਂ ਤੁਹਾਨੂੰ ਅੱਗੇ ਵੀ ਗੱਲ ਸੁਣਾਈ ਸੀ, ਉਹ ਸੇਠ ਸੀ ਨਾ, ਉਹ ਅਤੀ ਗਰੀਬ ਹੁੰਦਾ ਸੀ ਤੇ ਉਹ ਚਾਣਚੱਕ ਅਮੀਰ ਹੋ ਗਿਆ।
ਹੂੰ। ਹੂੰ। ਅੱਛਾ ਜੀ।
ਤੇ ਲੋਕ ਉਹਨੂੰ ਕਿਹਾ ਕਰਨ ਸੇਠ ਜੀ ਰਾਮ ਰਾਮ, ਉਹ ਕਿਹਾ ਕਰ ਕੋਈ ਨਹੀਂ ਜੀ ਕਹਿ ਦਿਆਂਗੇ, ਸੇਠ ਜੀ ਰਾਮ ਰਾਮ, ਬੋਲ ਦਿਆਂਗੇ, ਬੋਲ ਦਿਆਂਗੇ ਜੀ, ਸੇਠ ਜੀ ਰਾਮ ਰਾਮ, ਹਾਂਜੀ ਹਾਂਜੀ ਕਹਿ ਦਿਆਂਗੇ, ਸੇਠ ਜੀ ਜੈ ਸ਼੍ਰੀ ਰਾਮ, ਹਾਂਜੀ ਤੁਹਾਡਾ ਵੀ ਕਹਿ ਦਿਆਂਗੇ।
ਹੂੰ। ਹਾਂ। ਹੂੰ। ਹੂੰ।
ਇੱਕ ਦਿਨ ਇੱਕ ਕਹਿੰਦਾ ਯਾਰ ਅਸੀਂ ਰਾਮ ਰਾਮ ਬੁਲਾਉਣਾ, ਸੇਠ ਯਾਰ ਅੱਗੋਂ ਹੋਰ ਹੀ ਗੱਲਾਂ ਕਰਦਾ ਹੈ, ਕਿਹਨੂੰ ਕਹਿਣਾ ਇਹਨੇ।
ਕਿਉਂ? ਹਾਂ। ਹਾਂ।
ਉਹ ਕਹਿੰਦਾ ਭਾਈ ਸਾਹਿਬ ਸ਼ਾਮ ਨੂੰ ਘਰੇ ਆ ਜੀ ਜੇ ਦੇਖਣਾ ਤਾਂ।
ਹਾਂ। ਹਾਂ।
ਉਹ ਸ਼ਾਮ ਨੂੰ ਘਰੇ ਚਲਿਆ ਗਿਆ, ਸੇਠ ਘਰੇ ਨਾ, ਉਹਨੇ ਦਰਵਾਜ਼ਾ ਖੜਕਾਇਆ, ਕਹਿੰਦੇ ਜੀ ਆਉਣ ਵਾਲਾ ਸੇਠ ਆ ਗਿਆ।
ਹਾਂ।
ਉਹ ਕਹਿੰਦਾ ਸੇਠ ਜੀ ਰਾਮ ਰਾਮ, ਕਹਿੰਦਾ ਆ ਜਾ ਕਹਿ ਦਿੰਦੇ ਆ, ਆ ਜਾ ਆ ਜਾ।
ਹਾਂ। ਹਾਂ।
ਸੇਠ ਪਰਚੀ ਤੇ ਲਿਖੀ ਬੈਠਾ।
ਹਾਂ।
ਪੁਰਸ਼ੋਤਮ ਲਾਲ ਨੇ ਰਾਮ ਰਾਮ ਬੁਲਾਈ ਆ, ਦਰਬਾਰਾ ਸਿੰਘ ਨੇ ਜੈ ਸ਼੍ਰੀ ਰਾਮ ਬੁਲਾਈ ਆ, ਸਾਰਿਆਂ ਦੇ ਲਿਖ ਕੇ ਤੇ ਤਿਜੋਰੀ ਖੋਲ ਕੇ ਪੈਸਿਆਂ ਦੇ ਮੂਹਰੇ ਬਹਿ ਗਿਆ।
ਅੱਛਾ।
ਹਾਂ, ਤੈਨੂੰ ਪੁਰਸ਼ੋਤਮ ਲਾਲ ਨੇ ਵੀ ਜੈ ਸ਼੍ਰੀ ਰਾਮ ਕਿਹਾ ਹੈ, ਕਾ ਭਾਈ ਸਾਹਿਬ ਜੀ ਰਾਮ ਰਾਮ ਕਹਿਣ ਆਏ ਆ, ਸਾਰਿਆਂ ਦਾ ਬੁਲਾਤਾ।
ਹਾਂ।
ਕਹਿੰਦਾ ਮੈਨੂੰ ਨਹੀਂ ਕਹਿੰਦੇ, ਇਹਨੂੰ ਕਹਿੰਦੇ ਆ ਤੁਸੀਂ।
ਇਹਨੂੰ ਕਹਿੰਦੇ ਆ, ਸਹੀ।
ਉਹ ਕਹਿੰਦਾ ਕਿਉਂ? ਕਹਿੰਦਾ ਪਹਿਲਾਂ ਵੀ ਮੈਂ ਇੱਥੇ ਹੀ ਸੀ, ਜਦੋਂ ਮੇਰੇ ਕੋਲ ਆਹ ਹੈ ਨਹੀਂ ਸੀ ਉਦੋਂ ਤਾਂ ਮੈਨੂੰ ਕਿਸੇ ਨੇ ਕਿਹਾ ਨਹੀਂ।
ਹਾਂ, ਪਹਿਲਾਂ ਕਿਹਾ ਨੀ, ਬਿਲਕੁਲ।
ਇਸ ਕਰਕੇ ਰਾਮ ਰਾਮ ਬੰਦੇ ਨੂੰ ਕੋਈ ਨਹੀਂ ਕਹਿੰਦਾ, ਪੈਸੇ ਨੂੰ ਕਹਿੰਦੇ ਆ।
ਹਾਂ, ਪੈਸੇ ਨੂੰ ਕਹਿੰਦਾ ਹੈ, ਬਿਲਕੁਲ ਜੀ, ਸਹੀ ਗੱਲ ਆ ਬਾਬਾ ਜੀ।
ਠੀਕ ਹੈ, ਇਹ ਨਹੀਂ ਹੈਗਾ ਕਿ ਵੀ ਪੈਸਾ ਬਿਲਕੁਲ ਹੀ ਨਾ ਕਮਾਓ,
ਹੂੰ।
ਕਮਾਉਣਾ ਵੀ ਬਹੁਤ ਜ਼ਰੂਰੀ ਹੈ, ਪਰ ਕਮਾ ਕੇ ਚੰਗੇ ਕੰਮ ਤੇ ਲਾਉਣਾ ਵੀ ਬਹੁਤ ਜ਼ਰੂਰੀ ਹੈ, ਕਿਸੇ ਗਰੀਬ ਮਗਰ ਲਾਉਣਾ ਵੀ ਬਹੁਤ ਜ਼ਰੂਰੀ ਹੈ।
ਹੂੰ, ਜ਼ਿੰਦਗੀ। ਹਾਂ। ਹਾਂ।
ਠੀਕ ਹੈ ਨਾ? ਬਹੁਤ ਲੋਕ ਦੇਖਿਆ, ਅੱਜ ਇੱਕ ਬਜ਼ੁਰਗ ਆਇਆ ਤੇ ਵੈਂਟੀਲੇਟਰ ਤੇ ਰੱਖਣਾ ਸੀ, ਗਰੀਬ ਪਰਿਵਾਰ ਸੀ ਬਿਲਕੁਲ, 10,000 ਦਾ ਖਰਚਾ ਸੀ।
ਹੂੰ। ਹਾਂਜੀ। ਹਾਂਜੀ। ਹਾਂ।
ਉਹ ਕਹਿੰਦੇ ਜੀ ਰਹਿਣ ਦਿਓ।
ਆਹੋ।
ਉਹ ਕਹਿੰਦੇ ਸਾਡੇ ਕੋਲ ਤਾਂ ਇੱਕ ਦਿਨ ਦੇ ਵੀ ਨਹੀਂ ਇਕੱਠੇ ਹੋਣੇ 10,000, ਤੇ ਇੰਨੇ ਦਿਨਾਂ ਦੇ ਅਸੀਂ ਕਿੱਥੋਂ ਲਿਆਵਾਂਗੇ?
ਪੈਸੇ ਹਾਂ। ਕਿੱਥੋਂ ਲਿਆਵਾਂਗੇ?
ਹਾਏ ਉਹ ਦਾਤਿਆ, ਮੈਂ ਕਿਹਾ ਏਡੀ ਮਜਬੂਰੀ ਯਾਰ, ਪੈਸਿਆਂ ਕਰਕੇ ਯਾਰ ਮੌਤ ਕਰਾਤੀ ਉਹਦੀ ਬਜ਼ੁਰਗ ਦੀ ਲਾਤਾ।
ਹਾਂ। ਹੂੰ।
ਤੇ ਭਾਈ ਸਾਹਿਬ ਹੁਣੀ ਤਾਂ ਸੀ ਨਹੀਂ ਕਰਦੇ, ਡਾਕਟਰ ਹੁਣੀ ਤਾਂ ਉਹਦੀ ਲਾ ਦਿੰਦੇ ਆ, ਤਾਂ ਪੈਸਿਆਂ ਪੂਸਿਆਂ ਦਾ ਕੋਈ ਲੈਣ ਦੇਣਾ ਨਹੀਂ ਗਰੀਬ ਅਮੀਰ ਨਾਲ।
ਹਾਂ, ਸਹੀ ਗੱਲ ਹੈ ਜੀ, ਉਹਨਾਂ ਨੂੰ ਕੋਈ ਮਤਲਬ ਨਹੀਂ।
ਇਹ ਸੋਚਿਆ ਕਰੋ, ਇੱਥੋਂ ਤੱਕ ਦੁਨੀਆ ਦੁਖੀ ਪਈ ਹੈ ਕਿ ਪੈਸਿਆਂ ਕਰਕੇ ਆਪਦਾ ਬੰਦਾ ਮਾਰ ਕੇ ਲੈ ਗਏ।
ਹਾਂ।
ਵੀ ਸਾਡੇ ਹੁਣ ਬੱਸੋਂ ਹੀ ਬਾਹਰ ਆ ਗੱਲ, ਹੁਣ 10,000 ਰੁਪਈਆ ਇੱਕ ਦਿਨ ਦਾ ਕਿੱਥੋਂ ਦੇਣਗੇ?
ਕਿੱਥੋਂ ਦੇਣਗੇ?
ਜਿਹਦੇ ਘਰੇ 10 ਰੁਪਈਏ ਨਹੀਂ,
ਹਾਂ।
ਜਿਹਦੇ ਕੋਲ ਘਰ ਵੀ ਹੈ ਨਹੀਂ, ਕੋਈ ਰਕਸ਼ਾ ਚਲਾਉਂਦਾ ਬਜ਼ੁਰਗ ਇੱਕ ਉਹਦੀ ਵੀਡੀਓ ਆਈ ਆ, ਪਤਾ ਨਹੀਂ ਕਿੱਥੋਂ ਦਾ, ਉਹਨੂੰ ਪੁੱਛੀ ਜਾਂਦੇ ਆ ਪੱਤਰਕਾਰ ਵੀ ਬਾਪੂ ਤੂੰ 80 ਸਾਲ ਦਾ ਹੋ ਕੇ ਰਕਸ਼ਾ ਚਲਾਈ ਜਾਂਦਾ ਨਾ, ਤੇਰੇ ਨਾਲ ਕੋਈ ਬਹਿ ਜਾਂਦਾ?
ਹਾਂਜੀ। ਹਾਂ।
ਉਹ ਕਹਿੰਦਾ ਕੋਈ ਬਹਿ ਵੀ ਜਾਂਦਾ ਮੇਰੇ ਵਰਗਾ, ਕੋਈ ਨਹੀਂ ਵੀ ਬਹਿੰਦਾ, ਪਰ ਮਜਬੂਰੀ ਆ ਪੁੱਤ, ਘਰ ਵੀ ਕਿਰਾਏ ਤੇ ਆ।
ਹਾਂ।
ਹਾਏ ਓਏ, ਹੁਣ 80 ਸਾਲ ਦੇ ਬੰਦੇ ਨੇ ਕੁਛ ਜੋੜਨਾ ਨਹੀਂ,
ਹਾਂ, ਕੁਛ ਨਹੀਂ ਜੋੜਨਾ ਇਹਨਾਂ ਨੇ।
ਉਹ ਵਾਕਈ ਰੋਟੀ ਕਮਾ ਰਿਹਾ ਯਾਰ, ਪਰ ਕਰੇ ਕੀ,
ਕਰੇ।
ਮਜਬੂਰੀ ਆ।
ਹੂੰ।
ਤਾਂ ਯਾਰ ਕਹਿੰਦੇ ਆ ਯਾਰ ਜੇ ਤੁਹਾਡੇ ਕੋਲੇ ਦੋ ਪੈਸੇ ਹੈਗੇ ਆ, ਜਿਵੇਂ ਉਹ ਭਾਈ ਸਾਹਿਬ ਅੰਮ੍ਰਿਤਸਰ ਏਰੀਏ 'ਚ ਆ, ਉਹ ਕਿਸੇ ਨੂੰ ਰੇਹੜਾ ਲੈ ਕੇ ਦਿੰਦਾ, ਸਬਜ਼ੀ ਲਾ ਕੇ ਦਿੰਦਾ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਰੁਜ਼ਗਾਰ ਚਲਾ ਕੇ ਦਿੰਦਾ।
ਹਾਂ।
ਰੁਜ਼ਗਾਰ ਚਲਾ ਕੇ ਦਿਓ ਜੇ ਤੁਹਾਡੇ ਕੋਲੇ ਪੈਸੇ ਆ।
ਬਿਲਕੁਲ।
ਕਿਸੇ ਟੇਢੇ ਸਿੱਧੇ ਢੰਗ ਨਾਲ ਕੰਮ ਆਓ।
ਕੰਮ ਆਓ, ਬਿਲਕੁਲ।
ਹੈਂ, ਕੁਛ ਨਹੀਂ ਹੁੰਦਾ।
ਹਾਂ।
ਹੁਣ ਜਿਵੇਂ ਇੱਥੇ ਗੱਡੀਆਂ ਬਹੁਤ ਖੜੀਆਂ ਸੀਗੀਆਂ, ਉਹਨਾਂ ਨੇ ਡੈੱਡ ਬੋਡੀ ਲੈ ਕੇ ਜਾਣੀ ਸੀ, ਉਹ ਡੈੱਡ ਬੋਡੀ ਨਾ ਕਾਰ 'ਚ ਰੱਖ ਲਈ।
ਹੂੰ।
ਮੈਂ ਕਿਹਾ ਦੱਸ ਲਓ ਯਾਰ, ਕਾਰ 'ਚ ਤੁਹਾਡੀ 'ਚ ਪੱਕੀ ਥੋੜ੍ਹਾ ਰਹਿ ਪਊ।
ਸਹੀ ਗੱਲ ਆ। ਹਾਂ।
ਹੈਂ, ਉਹ ਗਰੀਬ ਪਰਿਵਾਰ ਆ ਯਾਰ, ਕਿੱਥੇ ਯਾਰ 1000 ਰੁਪਈਆ ਦੇਣਗੇ, 2000 ਐਂਬੂਲੈਂਸ ਵਾਲੇ ਨੂੰ ਜਾਣਾ ਤਾਂ ਇੱਥੇ ਹੈ।
ਹੂੰ।
ਮੈਂ ਕਿਹਾ ਮੇਰੀ ਕਾਰ 'ਚ ਰੱਖੋ ਜੀ, ਮੈਂ ਲਾਇਆ।
ਹੂੰ।
ਜਿਹੋ ਜਿਹੀ ਤੁਹਾਡੀ ਮਾਂ, ਉਹੋ ਜਿਹੀ ਮੇਰੀ ਮਾਂ।
ਸਹੀ ਗੱਲ ਹੈ।
ਹੈਂ, ਮਾਤਾ ਹੀ ਹੈ, ਮੇਰੀ ਵੀ ਮਾਂ, ਚਲੋ।
ਹਾਂ, ਸਹੀ ਗੱਲ। ਹਾਂ, ਬਿਲਕੁਲ ਜੀ।
ਤੇ ਗਾਂਹ ਜਾਂਦਿਆਂ ਨੂੰ ਸਾਰਾ ਟੱਬਰ ਜਾਣਦਾ ਸੀ ਮੈਨੂੰ ਘਰੇ ਗਿਆ ਜਦੋਂ।
ਅੱਛਾ ਜੀ।
ਹਾਂ, ਕਹਿੰਦੇ ਯਾਰ ਤੂੰ ਤਾਂ ਤਾਰੀ ਬਾਬਾ ਨਹੀਂ? ਮੈਂ ਕਿਹਾ ਹਾਂ।
ਹਾਂ।
ਯਾਰ ਤੇਰੀਆਂ ਅਸੀਂ ਵੀਡੀਓ ਵੇਹਨੇ ਕਹਿੰਦੇ ਯਾਰ।
ਹਾਂ।
ਮੈਂ ਕਿਹਾ ਪਰ ਮੈਂ ਆਇਆ ਬਹੁਤ ਮਾੜੇ ਟਾਈਮ ਆ ਤੁਹਾਡੇ ਘਰੇ।
ਹਾਂ।
ਪਰਮਾਤਮਾ ਨੇ ਭੇਜਿਆ ਤਾਂ ਹੈ, ਪਰ ਭੇਜਿਆ ਮਾੜੇ ਟਾਈਮ।
ਭੇਜਿਆ ਮਾੜੇ ਨੇ।
ਪਰ ਉਹ ਕਹਿੰਦੇ ਸਾਡੀ ਤਾਂ ਹੈਲਪ ਕਰਨ ਆ ਗਿਆ ਨਾ ਤੂੰ।
ਹਾਂ, ਸਹੀ ਗੱਲ ਹੈ।
ਹੈਂ, ਹਸਪਤਾਲ 'ਚ ਆਪਾਂ ਆਏ ਆ, ਜੇ ਉੱਥੇ ਸਮਝ ਲਓ ਕੋਈ ਤੁਹਾਡੇ ਕੋਲੇ ਲੋੜਵੰਦ ਆਉਂਦਾ ਤਾਂ ਐਂ ਸਮਝ ਲਓ ਵੀ ਆਪਾਂ ਇਹਦਾ ਕਰਕੇ ਇੱਥੇ ਪਹੁੰਚੇ ਹਾਂ।
ਹਾਂ। ਇਹਦਾ ਕਰਕੇ ਇੱਥੇ
ਇਹਦੀ ਹੈਲਪ ਆਪਾਂ ਤੋਂ ਹੋਣੀ ਸੀ, ਉਹ ਕਰੋ।
ਹੋਣੀ ਸੀ, ਬਿਲਕੁਲ ਜੀ, ਕਰੋ।
ਜੇ ਕਿਤੇ ਉਹ ਜਾਣੇ ਅਣਜਾਣੇ 'ਚ ਲੰਘ ਗਈ, ਫੇਰ ਪਛਤਾਓਗੇ, ਫੇਰ ਵੇਲਾ ਹੱਥ ਨਹੀਂ ਆਉਣਾ।
ਪਛਤਾਓਗੇ। ਹਾਂ।
ਠੀਕ ਹੈ ਜੀ, ਕਿਉਂਕਿ ਵੀਡੀਓ ਜਿਹੜੀ ਬਣਾਉਣ ਨੂੰ ਦਿਲ ਨਹੀਂ ਕਰਦਾ ਇੱਥੇ, ਕਿਉਂਕਿ ਕਿਸੇ ਦਾ ਪੁੱਤ ਚਲਿਆ ਜਾਂਦਾ, ਕਿਸੇ ਦੀ ਮਾਂ ਚਲੀ ਜਾਂਦੀ ਹੈ, ਦੇਖ ਕੇ ਦਿਮਾਗ ਖਰਾਬ ਹੋ ਜਾਂਦਾ ਹੈ।
ਹੂੰ। ਹਾਂ। ਹਾਂ, ਸਹੀ ਗੱਲ।
ਕੋਈ ਪੈਸੇ ਤੋਂ ਬਿਨਾਂ ਤੜਫੀ ਜਾਂਦਾ ਇੱਥੇ, ਹੈਂ, ਤੇ ਦਿਮਾਗ ਆ ਜਿਹੜਾ ਪਜ਼ਲ ਹੋ ਜਾਂਦਾ ਯਾਰ।
ਹੂੰ। ਬਿਲਕੁਲ ਜੀ।
ਠੀਕ ਹੈ, ਉਹ ਸਵੇਰੇ ਸਵੇਰੇ ਜਦੋਂ ਅਜੇ ਸਾਡਾ ਤਾਂ ਆਪਰੇਸ਼ਨ ਹੋਣਾ ਸੀ, ਤੇ ਜਦੋਂ ਮੈਂ ਆਇਆ ਤੇ ਮੇਰੇ ਘਰ ਵਾਲੀ ਰੋਈ ਜਾਵੇ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਮੁੰਡਾ ਮਰ ਗਿਆ।
ਹੂੰ।
ਉਹ ਮੈਂ ਕਿਹਾ ਹੁਣ ਤੇਰਾ ਬਲੱਡ ਫੇਰ ਵੱਧ ਘੱਟ ਜਾਣਾ ਕਮਲ ਕੇ। ਮੈਂ ਕਿਹਾ ਆਪਰੇਸ਼ਨ ਕਰਨਾ ਸੀ, ਮੈਂ ਗੇਟ ਲਾਇਆ ਵੀ ਇਹਨੂੰ ਨਾ ਸੁਣੇ, ਕਿਉਂਕਿ ਜਿਹੜਾ ਚੰਗਾ ਇਨਸਾਨ ਆ ਨਾ, ਉਹਨੂੰ ਕਿਸੇ ਦਾ ਵੀ ਜੀਅ ਚਲਿਆ ਜਾਵੇ ਦੁੱਖ ਆਉਂਦਾ ਹੈ, ਪਹਿਲਾਂ ਆਉਂਦਾ, ਉਹਨਾਂ ਦੇ ਘਰਦਿਆਂ ਨਾਲੋਂ ਵੀ ਜ਼ਿਆਦਾ ਆਉਂਦਾ।
ਹੂੰ। ਹੂੰ। ਦੁੱਖ ਆਉਂਦਾ, ਸਹੀ ਗੱਲ। ਬਿਲਕੁਲ ਜੀ। ਜ਼ਿਆਦੇ ਆਉਂਦਾ, ਸਹੀ ਗੱਲ ਹੈ।
ਠੀਕ ਹੈ, ਤੇ ਚਲੋ ਮਿਲਦੇ ਹਾਂ ਸਵੇਰੇ ਜੀ।
ਹੂੰ।
ਤੇ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ, ਗੱਲਾਂ ਤੇ ਅਮਲ ਜ਼ਰੂਰ ਕਰਿਓ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।